ਕਿੱਦਾਂ ਪਾਣੀ ਦੇ ਭਿਆਨਕ ਮੰਜ਼ਰ ਤੁਸੀਂ ਦੇਖ ਸਕਦੇ ਜੀ। ਇੱਧਰ ਦੇਖੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਪਾਣੀ ਦੇ ਭਿਆਨਕ ਮੰਜ਼ਰ ਹਰੀਕੇ ਦਰਿਆ ਦੇ ਤੁਹਾਨੂੰ ਦਿਖਾ ਰਿਹਾ ਵਾਂ ਅੱਜ ਦੀਆਂ ਲਾਈਵ ਤਸਵੀਰਾਂ। ਤੇ ਆਹ ਦੇਖੋ, ਆਹ ਵੇਖੋ, ਇੱਕ ਵਾਰੀ ਫੇਰ ਵੇਖੋ, ਵਾਹਿਗੁਰੂ ਭਲਾ ਕਰੇ ਸਾਡੇ ਜੇ। ਠੀਕ ਹੈ ਜੀ। ਇੱਥੇ ਜਾਨਵਰ ਵੀ ਕਾਫੀ ਮਰੇ ਹੁੰਦੇ ਆ, ਬਹੁਤ ਜ਼ਿਆਦਾ ਜਾਨਵਰ ਅਸੀਂ ਜਿਹੜੇ ਆਪ ਵੇਖੇ ਸੀਗੇ, ਅੱਖਾਂ ਸਾਹਮਣੇ ਵੇਖੇ ਸੀਗੇ ਵੀ ਜਾਨਵਰ ਵੀ ਕਾਫੀ ਮਰੇ ਆਉਣ ਡਏ ਸੀਗੇ। ਤੇ ਆਹ ਵੇਖੋ ਕਿੰਨੀਆਂ ਘੁੰਮਣ ਘੇਰੀਆਂ ਜਿਹੜੀਆਂ ਪਾਣੀ ਦੀਆਂ ਵਾ। ਤੇ ਇਹ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਜੀ, ਜਿੱਦਾਂ ਤੁਹਾਨੂੰ ਰੋਜ਼ ਵੀਡੀਓ ਬਣਾ ਕੇ ਹਰੀਕੇ ਹੈਡ ਦੀਆਂ ਦਿਖਾਉਂਦੇ ਆ, ਅੱਜ ਫੇਰ ਹਰੀਕੇ ਹੈਡ ਦੇ ਉੱਪਰੋਂ ਲਾਈਵ ਹੋਏ ਆ। ਤੇ ਆਓ ਤੁਹਾਨੂੰ ਅੱਜ ਹਰੀਕੇ ਹੈਡ ਦੀਆਂ ਤਾਜ਼ਾ ਸਥਿਤੀ ਦਿਖਾਉਂਦੇ ਆ ਵੀ ਕਿੰਨਾ ਕੁ ਪਾਣੀ ਵਧਿਆ ਵਾ ਜਾਂ ਕਿੰਨਾ ਕੁ ਘਟਿਆ ਵਾ। ਬਣੇ ਰਹੋ ਮੇਰੇ ਨਾਲ ਵੀਡੀਓ ਦੇ ਵਿੱਚ, ਅੱਜ ਤੁਹਾਨੂੰ ਮੈਂ ਦਿਖਾਉਣਾ ਵਾ। ਹਾਂਜੀ ਸੰਗ ਜੀ, ਆਓ ਤੁਸੀਂ ਦੇਖ ਸਕਦੇ ਜੇ ਕਿ ਪਾਣੀ ਦੀ ਜਿਹੜੀ ਇੱਥੇ ਆ ਜਿਹੜੀ ਸਪੀਡ ਆ, ਉਹ ਵੇਖੋ ਕਿੰਨੀ ਜ਼ਿਆਦੀ ਆ। ਔਰ ਵੇਖੋ ਕਿੰਨੀਆਂ ਘੁੰਮਣ ਘੇਰੀਆਂ ਜਿਹੜੀਆਂ ਪਾਣੀ ਦੀਆਂ ਵਾ। ਤੇ ਇਹ ਪਾਣੀ ਆ ਰਿਹਾ ਵਾ ਇਧਰਲੀ ਬੰਨਿਓ, ਗੋਇੰਦਵਾਲ ਸਾਹਿਬ ਵਾਲੀ ਸਾਈਡ ਬੰਨਿਓ ਆ ਰਿਹਾ ਪਾਣੀ। ਆ ਤੁਹਾਨੂੰ ਮੈਂ ਹਰੀਕੇ ਹੈਡ ਦੀ ਜਿਹੜੀ ਤਾਜ਼ਾ ਸਥਿਤੀ ਉਹ ਦਿਖਾਉਣਾ ਵਾ ਕਿ ਕਿੰਨਾ ਕੁ ਪਾਣੀ ਵਧਿਆ, ਕਿੰਨਾ ਕੁ ਘਟਿਆ ਵਾ। ਦਰ ਕਾਫੀ ਖੁੱਲੇ ਛੱਡੇ ਆ ਤੇ ਇਸ ਟਾਈਮ ਅਸੀਂ ਮਾਝੇ ਵਾਲੀ ਸਾਈਡ ਖੜੇ ਆ। ਤੇ ਹੁਣ ਇਸ ਤੋਂ ਮੈਂ ਤੁਹਾਨੂੰ ਅੱਗੇ ਲੈ ਕੇ ਜਾਣਾ ਵਾ ਤੇ ਬਣੇ ਰਹੋ ਵੀਡੀਓ ਦੇ ਵਿੱਚ ਮੇਰੇ ਨਾਲ। ਆ ਤੁਹਾਨੂੰ ਦਿਖਾ ਰਿਹਾ ਵਾਂ ਕਿ ਸਾਰੇ ਬੰਨੇ ਪਾਣੀ ਪਾਣੀ ਆ। ਤੁਹਾਨੂੰ ਵੀ ਪਤਾ ਵਾ ਕਿ ਪੰਜਾਬ ਦੇ ਵਿੱਚ ਇਸ ਟਾਈਮ ਜਿਹੜੇ ਮਾਹੌਲ ਵਾ ਉਹ ਹੜ੍ਹਾਂ ਦਾ ਕਰਕੇ ਬਹੁਤ ਖਰਾਬ ਹੋਏ ਪਏ ਆ। ਤੇ ਇਸ ਟਾਈਮ ਮੈਂ ਬੱਤੀ ਨੰਬਰ ਜਿਹੜਾ ਦਰ ਵਾ ਉੱਥੇ ਖੜਿਆ ਵਾਂ ਤੇ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਇਧਰਲੇ ਬੰਨੇ ਪਾਣੀ ਆ ਇਹ ਜਾ ਰਿਹਾ ਵਾ, ਮਾਲਵੇ ਨੂੰ ਪਾਣੀ ਜਾ ਰਿਹਾ ਵਾ। ਇਸ ਪਾਣੀ ਨੇ ਮਾਰ ਕੀਤੀ ਆ ਇੱਥੇ ਜਿਹੜਾ ਪਿੰਡ ਵਾ, ਜਿਹੜੇ ਆ ਮੱਲਾਂਵਾਲ ਦੇ ਪਿੰਡ ਆ, ਫਿਰੋਜ਼ਪੁਰ ਦੇ ਪਿੰਡ ਵਾ, ਉੱਥੇ ਬਹੁਤ ਜ਼ਿਆਦਾ ਮਾਰ ਕੀਤੀ ਆ। ਆ ਤੁਹਾਨੂੰ ਦਿਖਾ ਦੇਵਾਂ ਕਿ ਜਿਹੜੇ ਦਰ ਵਾ ਜਿਹੜੇ ਸਾਰੇ ਖੁੱਲੇ ਆ। ਇੱਧਰ ਦੇਖੋ ਪਾਣੀ ਦੀਆਂ ਜਿਹੜੀਆਂ ਛੱਲਾਂ ਵੱਜ ਰਹੀਆਂ ਵਾ। ਅਗਲੇ ਬੰਨੇ ਤੁਹਾਨੂੰ ਜਾ ਕੇ ਮੈਂ ਦਿਖਾ ਰਿਹਾ ਵਾਂ ਕਿ ਕਾਫੀ ਦਰ ਖੁੱਲੇ ਪਏ ਆ, ਜਿੱਦਾਂ ਤੁਸੀਂ ਦੇਖ ਸਕਦੇ ਜੀ ਵੀ ਅੱਜ ਦੀ ਜਿਹੜੀ ਤਾਜ਼ਾ ਸਥਿਤੀ ਆ ਉਹ ਤੁਹਾਨੂੰ ਮੈਂ ਦਿਖਾ ਰਿਹਾ ਵਾਂ ਅੱਜ। ਠੀਕ ਹੈ ਜੀ। ਤੇ ਆਹ ਉੱਥੇ ਅਗਲੇ ਬੰਨੇ ਜਿੱਥੇ ਸੰਗ ਜੀ ਆ ਦੂਜਾ ਰੁੱਖ ਵਾ, ਇੱਥੇ ਅਗਲੇ ਪਹਿਲਾਂ ਧੋੜੇ ਹੁੰਦੇ ਸੀਗੇ, ਜਿੱਦਾਂ ਮੈਂ ਹਰ ਵੀਡੀਓ 'ਚ ਦਿਖਾਉਂਦਾ ਵਾਂ, ਪਰ ਇਸ ਟਾਈਮ ਪਾਣੀ ਦਾ ਕਰਕੇ ਉਹ ਲੁਕੇ ਹੋਏ ਆ। ਉਹ ਜਿਹੜੇ ਅਗਲੇ ਦਰ ਵਾ ਉਹ ਬਹੁਤ ਜ਼ਿਆਦਾ ਖੁੱਲੇ ਆ। ਉਹ ਤੁਸੀਂ ਦੇਖ ਸਕਦੇ ਜੇ ਕਿ ਵੀਰ ਭਰਾ ਵੀ ਕਈ ਵੀਡੀਓ ਬਣਾ ਬਣਾਵੇ ਲੰਘ ਰਿਹਾ। ਦਰ ਕਾਫੀ ਆ, ਉਹ ਜਿਹੜੇ ਅਗਲੇ ਦਰ ਉਹ ਕਾਫੀ ਖੁੱਲੇ ਆ। ਤੇ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ ਵਾ ਜਿਹੜੀ ਕੰਡੀਸ਼ਨ ਆ ਪਾਣੀ ਦੀ, ਉਹ ਅੱਜ ਤੁਹਾਨੂੰ ਮੈਂ ਦਿਖਾ ਰਿਹਾ ਵਾਂ, ਲਾਈਵ ਤਸਵੀਰਾਂ ਦਿਖਾ ਰਿਹਾ ਹਰੀ ਤੇ ਹਰੀਕੇ ਹੈਡ ਦੇ ਉੱਪਰੋਂ। ਤੇ ਆਹ ਜਿਹੜੇ ਦਰ ਵਾ ਇਹ ਲਾਗੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ ਵਾ ਵੀ ਇਹ ਕਾਫੀ ਖੁੱਲੇ ਗਏ ਆ। ਜਿਹੜੇ ਆਹ ਦਰ ਵਾ ਇਹ ਘੱਟ ਵਾ ਜੀ। ਤੇ ਅਗਲੇ ਬੰਨੇ ਦਰ ਵਾ ਜਿਹੜੇ ਲਾਈਨ ਵਾਈਜ਼ ਆ, ਸਾਰੇ ਦਰ ਖੁੱਲੇ ਆ ਲਗਭਗ। ਤੇ ਆਹ ਜਿਹੜਾ ਦਰ ਜਿਹੜਾ ਤੁਹਾਨੂੰ ਮੈਂ ਦਿਖਾਉਣ ਲੱਗਾ ਵਾਂ, ਇੱਥੇ ਪਾਣੀ ਜਾ ਕਾਫੀ ਤੇਜ਼ ਵਾ ਤੇ ਇੱਥੇ ਮੇਰੀ ਆਵਾਜ਼ ਤੁਹਾਨੂੰ ਬਹੁਤ ਘੱਟ ਆਊਗੀ। ਆਹ ਤੁਸੀਂ ਦੇਖ ਸਕਦੇ ਕਿਦਾਂ ਛੱਲਾਂ ਮਾਰਦਾ ਪਾਣੀ ਆ। ਇਹ ਦਰ ਬਹੁਤ ਜ਼ਿਆਦਾ ਖੁੱਲਿਆ ਪਿਆ ਵਾ। ਇਹ ਦਰ ਨੰਬਰ ਆ ਜਾਂਦਾ ਵਾ ਅਠਾਈ ਉਨੱਤੀ ਦਰ ਨੰਬਰ ਆ ਜਾਂਦਾ ਵਾ। ਆਹ ਦੇਖੋ ਜਿਹੜੇ ਪਾਣੀ ਦੇ ਵੇਖੋ ਕਿੱਡੇ ਭਿਆਨਕ ਮੰਜ਼ਰ ਆ, ਬਹੁਤ ਜ਼ਿਆਦਾ ਭਿਆਨਕ ਮੰਜ਼ਰ ਆ, ਬਹੁਤ ਜ਼ਿਆਦਾ ਡਰਾਉਣੇ ਮੰਜ਼ਰ ਆ, ਬਹੁਤ ਜ਼ਿਆਦਾ ਪਾਣੀ ਆ ਜਿਹੜਾ ਇੱਧਰ ਛੱਡਿਆ ਗਿਆ ਵਾ। ਤੁਸੀਂ ਦੇਖ ਸਕਦੇ ਹਰੀਕੇ ਹੈਡ ਦੀਆਂ ਤਾਜ਼ਾ ਤਸਵੀਰਾਂ ਆ ਤੁਹਾਨੂੰ ਮੈਂ ਦੂਰੋਂ ਦਿਖਾ ਰਿਹਾ ਵਾਂ। ਇਹ ਆ ਹਰੀਕੇ ਹੈਡ ਦਾ ਦਰਿਆ। ਤੇ ਇੱਧਰ ਹੁਣ ਇੱਧਰ ਦੇਖੋ ਤੁਸੀਂ, ਲਾਗੇ ਜਾ ਕੇ ਦਿਖਾਉਣ ਡਿਆ ਵਾ। ਬਹੁਤ ਜ਼ਿਆਦਾ ਜਿਹੜੇ ਆ ਪਾਣੀ ਦੇ ਜਿਹੜੇ ਆ ਸਪੀਡ ਆ ਬਹੁਤ ਜ਼ਿਆਦੀ ਆ। ਆ ਤੁਸੀਂ ਦੇਖ ਸਕਦੇ ਜੀ।
ਇਹ ਅੱਜ ਹਰੀਕੇ ਹੈਡ ਦੀਆਂ ਤਾਜ਼ਾ ਤਸਵੀਰਾਂ ਵਾ। ਹੁਣ ਮੈਂ ਦੂਜੇ ਬੰਨੇ ਜਾ ਕੇ ਤੁਹਾਨੂੰ ਦਿਖਾ ਰਿਹਾ ਵਾਂ ਕਿ ਜਿਹੜਾ ਦਰ ਵਾ, ਇਹ ਸਾਰਾ ਦਰ ਚੁੱਕਿਆ ਵਾ ਤੇ ਆਹ ਤੁਹਾਨੂੰ ਦਿਖਾਉਣ ਲੱਗਾ। ਆਹ ਦੇਖੋ, ਦਰ ਸਾਰਾ ਚੁੱਕਿਆ ਵਾ ਤੇ ਪਾਣੀ ਦੀ ਸਪੀਡ ਵੇਖੋ, ਇੱਧਰ ਦੇਖੋ। ਠੀਕ ਹੈ ਜੀ, ਪਾਣੀ ਵੇਖੋ ਕਿੰਨੀ ਤੇਜ਼ ਆ ਰਿਹਾ ਵਾ। ਆ ਇੱਕ ਰੇਲ ਗੱਡੀ ਵਾਂਗੂ, ਇੱਕ ਹਵਾਈ ਜਹਾਜ਼ ਦੀ ਸਪੀਡ ਵਾਂਗੂ ਪਾਣੀ ਆ ਰਿਹਾ ਵਾ। ਆਹ ਜਿਹੜਾ ਦਰ ਵਾ, ਇਹ ਘੱਟ ਖੁੱਲਿਆ ਵਾ, ਆਹ ਦਰ ਵਾ ਜਿਹੜਾ ਇਹ ਜ਼ਿਆਦਾ ਖੁੱਲਿਆ ਵਾ। ਤੇ ਆਹ ਤੁਹਾਨੂੰ ਦਿਖਾ ਰਿਹਾ ਵਾ, ਇੱਥੇ ਇਹ ਦਰ ਘੱਟ ਵਾ, ਪਰ ਛੱਲਾਂ ਇੱਥੇ ਵੀ ਬਹੁਤ ਜ਼ਿਆਦੀਆਂ ਵੱਜ ਰਹੀਆਂ ਵਾ। ਆਹ ਵੇਖੋ ਕਿੰਨੇ ਇੱਥੇ ਜਾਨਵਰ ਵੀ ਕਈ ਥਾਈਂ ਮਰੇ ਪਏ ਆ, ਜਿਹੜੇ ਤੁਸੀਂ ਦੇਖ ਸਕਦੇ ਜੇ, ਸੱਪ ਸਪੂਲੀਆਂ ਵੀ ਕਾਫੀ ਇਹਦੇ ਵਿੱਚ ਮਰੀਆਂ ਪਈਆਂ ਵਾ। ਤੇ ਆਹ ਪਾਣੀ ਵੇਖੋ ਕਿੱਦਾਂ ਆ ਰਿਹਾ ਵਾ। ਇਹ ਗੋਇੰਦਵਾਲ ਸਾਹਿਬ ਵਾਲੀ ਸਾਈਡ ਵਾ ਤੇ ਇਹ ਆ ਜਾਂਦੀ ਮਾਲਵੇ ਵਾਲੀ ਸਾਈਡ। ਠੀਕ ਹੈ ਜੀ, ਇੱਧਰ ਇੱਧਰਲਾ ਬੰਨਾ ਵੀ ਮਾਲਵਾ ਆ ਜਾਂਦਾ ਵਾ, ਇੱਧਰ ਵੀ ਮਾਲਵਾ ਆ ਜਾਂਦਾ ਵਾ। ਇੱਧਰ ਨਾਲ ਦੇ ਨਾਲ ਮਾਝੇ ਦੇ ਪਿੰਡ ਵੀ ਆ, ਸਭਰਾ ਸਾਈਡ ਦੇ ਪਿੰਡ ਵੀ ਆ, ਉਹ ਵੀ ਕਾਫੀ ਡੁੱਬੇ ਆ ਤੇ ਇੱਧਰ ਮਾਝਾ ਸਾਈਡ ਆ। ਹੁਣ ਮੈਂ ਤੁਹਾਨੂੰ ਇਹੋ ਹੀ ਦੂਜੇ ਬੰਨੇ ਕਰਕੇ ਦਿਖਾ ਰਿਹਾ ਵਾਂ। ਤੇ ਆਹ ਵੇਖੋ ਪਾਣੀ ਦੇ ਜਿਹੜੇ ਆ ਮੰਜ਼ਰ ਆ, ਆਹ ਦਰ ਜ਼ਿਆਦਾ ਤੇਜ਼ ਆ ਤੇ ਆਹ ਘੱਟ ਵਾ। ਸੋ ਸੰਗਤ ਜੀ, ਮੈਨੂੰ ਇਹ ਨਹੀਂ ਪਤਾ ਕਿ ਪਾਣੀ ਅੱਜ ਕਿੰਨੇ ਕਿਊਸਿਕ ਆ ਤੇ ਇਹ ਨਹੀਂ ਪਤਾ ਵੀ ਪਾਣੀ ਦਾ ਕੀ ਪਿੱਛੋਂ ਆ ਰਿਹਾ, ਕੀ ਨਹੀਂ ਆ ਰਿਹਾ। ਮੈਂ ਤੁਹਾਨੂੰ ਇਹ ਦਿਖਾ ਸਕਦਾ ਵਾਂ ਕਿ ਪਾਣੀ ਆ ਜਿਹੜਾ ਉਹਦਾ ਕਿੰਨਾ ਕੁ ਰੇਸ਼ੋ ਆ, ਕਿੰਨਾ ਕੁ ਤੇਜ਼ ਸਪੀਡ 'ਚ ਵਾ ਜਾਂ ਕਿੰਨਾ ਕੁ ਪਾਣੀ ਦਿਸ ਰਿਹਾ ਵਾ, ਕਿੰਨਾ ਕੁ ਜ਼ਿਆਦਾ ਵਾ, ਉਹ ਤੁਹਾਨੂੰ ਦਿਖਾ ਰਿਹਾ ਵਾਂ। ਆਹ ਦੇਖੋ ਤੁਸੀਂ, ਠੀਕ ਹੈ ਜੀ, ਇਹ ਹਰੀਕੇ ਹੈਡ ਦੀਆਂ ਤਾਜ਼ਾ ਤਸਵੀਰਾਂ ਵਾ। ਆਹ ਜਿਹੜਾ ਪੁਲ ਵਾ, ਪੁਰਾਣਾ ਪੁਲ ਵਾ ਤੇ ਉਹ ਜਿਹੜਾ ਪਰਲੇ ਬੰਨੇ ਪੁਲ ਦਿਖ ਰਿਹਾ, ਇਹ ਨਵਾਂ ਪੁਲ ਵਾ ਹਰੀਕੇ ਹੈਡ ਦਾ। ਤੇ ਪਾਣੀ ਤੋਂ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਜੇ ਕਿ ਪਾਣੀ ਹਜੇ ਫਿਲਹਾਲ ਉਸ ਲੈਵਲ ਤੇ ਨਹੀਂ ਪਹੁੰਚਿਆ ਜਿਸ ਲੈਵਲ ਤੇ ਆਪਾਂ ਚਾਹੁੰਦੇ ਆ ਜਾਣਾ। ਠੀਕ ਹੈ ਜੀ, ਇਸ ਤੋਂ ਅਗਲੇ ਦਰ ਵਾ, ਉਹ ਵੀ ਬਹੁਤ ਜ਼ਿਆਦਾ ਖੁੱਲੇ ਆ। ਮੇਰੇ ਨਾਲ ਵੀਰਬਰ ਵੀਰ ਆ, ਮੇਰੇ ਨਾਲ ਜਿਹੜਾ ਸੇਵਾ ਕਰਦੇ ਆ, ਉਹ ਵੀਰ ਅੱਜ ਆਏ ਆ। ਤੇ ਆਹ ਅਗਲੇ ਬੰਨੇ ਫੇਰ ਤੁਹਾਨੂੰ ਜਾ ਕੇ ਮੈਂ ਦਿਖਾ ਰਿਹਾ ਵਾਂ। ਇਹ ਆ ਅੱਜ ਦੀਆਂ ਤਾਜ਼ਾ ਤਸਵੀਰਾਂ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਸੇਵਾ ਦੀਆਂ ਵਧੀਆ ਲੱਗੇ, ਪਾਣੀ ਦੀ ਰੋਜ਼ ਦੀ ਅਪਡੇਟ ਲੈਣੀ ਹੋਵੇ ਤਾਂ ਇਸ ਚੈਨਲ ਨੂੰ ਜਰੂਰ ਲਾਈਕ ਸ਼ੇਅਰ ਕਰਿਓ ਜੀ। ਆਹ ਤੁਹਾਨੂੰ ਮੈਂ ਦਿਖਾ ਸਕਦਾ ਵਾਂ ਪਾਣੀ ਦੇ ਜਿਹੜੇ ਵਹਾਅ ਆ ਬਹੁਤ ਜ਼ਿਆਦਾ ਤੇਜ਼ ਆ ਇੱਧਰਲੀ ਸਾਈਡ। ਠੀਕ ਹੈ ਜੀ, ਔਰ ਵੇਖੋ ਪੱਥਰ ਵਾ ਜਿਹੜੇ ਉਹ ਢੱਕੇ ਗਏ ਆ, ਨਹੀਂ ਤੇ ਇੱਥੇ ਕਾਫੀ ਪੱਥਰ ਦੀਦੇ ਹੁੰਦੇ ਆ, ਪਰ ਹਜੇ ਵੀ ਫਿਲਹਾਲ ਪਾਣੀ ਜਿਹੜਾ ਉਸ ਲੈਵਲ ਤੇ ਨਹੀਂ ਆਇਆ ਜਿਸ ਲੈਵਲ ਤੇ ਆਉਣਾ ਚਾਹੀਦਾ ਵਾ, ਜਿਸ ਲੈਵਲ ਤੇ ਆਪਣਾ ਜਨ ਜੀਵਨ ਪ੍ਰਭਾਵਿਤ ਨਾ ਹੋਵੇ ਜੀ। ਦੇਖ ਸਕਦੇ ਜੀ। ਠੀਕ ਹੈ ਜੀ, ਤੇ ਇਧਰਲੇ ਬੰਨੇ ਮੈਂ ਸਾਰੇ ਬੰਨੇ ਜਾ ਕੇ ਤੁਹਾਨੂੰ ਦਿਖਾਉਣਾ ਵਾ, ਗੱਡੀਆਂ ਵੀ ਆ ਰਹੀਆਂ ਵਾ ਇੱਥੇ ਆ ਪੁਲ ਦੇ ਉੱਪਰ। ਇਹ ਪੁਰਾਣਾ ਪੁਲ ਵਾ ਤੇ ਤੁਹਾਨੂੰ ਮੈਂ ਦੂਜੇ ਬੰਨੇ ਜਾ ਕੇ ਦਿਖਾ ਰਿਹਾ ਵਾਂ ਕਿ ਇੱਥੇ ਪਾਣੀ ਦੀ ਜ਼ਿਆਦਾ ਸਪੀਡ ਹੁੰਦਾ ਕਰਕੇ ਜਿਵੇਂ ਮੈਂ ਕਹਿੰਦਾ ਨਾ ਕਿ ਆਵਾਜ਼ ਪੂਰੀ ਨਹੀਂ ਆਉਣੀ। ਆਹ ਤੁਸੀਂ ਦੇਖ ਸਕਦੇ ਜੇ। ਠੀਕ ਹੈ ਜੀ, ਇੱਥੇ ਜਾਨਵਰ ਵੀ ਕਾਫੀ ਮਰੇ ਹੁੰਦੇ ਆ, ਬਹੁਤ ਜ਼ਿਆਦਾ ਜਾਨਵਰ ਅਸੀਂ ਜਿਹੜੇ ਆਪ ਵੇਖੇ ਸੀਗੇ, ਅੱਖਾਂ ਸਾਹਮਣੇ ਵੇਖੇ ਸੀਗੇ ਵੀ ਜਾਨਵਰ ਵੀ ਕਾਫੀ ਮਰੇ ਆਉਣ ਡਏ ਸੀਗੇ। ਤੇ ਅੱਜ ਜਿਹੜੇ ਦਰ ਵਾ ਉਹ ਬਹੁਤ ਜ਼ਿਆਦਾ ਮਤਲਬ ਕਿ ਛੱਡੇ ਆ ਹਜੇ ਵੀ ਫਿਲਹਾਲ। ਆਹ ਤੁਸੀਂ ਦੇਖ ਸਕਦੇ ਜੀ, ਇਹ ਆ ਹਰੀਕੇ ਹੈਡ ਦੀਆਂ ਅੱਜ ਦੀਆਂ ਤਾਜ਼ਾ ਤਸਵੀਰਾਂ। ਤੇ ਮੈਂ ਹੁਣ ਵਾਹਿਗੁਰੂ ਮਿਹਰ ਕਰੇ, ਭਲਾ ਕਰੇ। ਤੇ ਸੰਗ ਜੀ, ਬਹੁਤ ਜ਼ਿਆਦਾ ਪਿੰਡ ਵਾ ਜਿਹੜੇ ਪੰਜਾਬ ਦੇ ਹਜੇ ਵੀ ਪਾਣੀ ਦੀ ਲਪੇਟ ਦੇ ਵਿੱਚ ਹੈਗੇ ਆ। ਸੋ ਮੈਂ ਸੰਗਤਾਂ ਅੱਗੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਆਪਾਂ ਹੜ੍ਹਾਂ ਪੀੜਤ ਪਰਿਵਾਰਾਂ ਦਾ ਸਾਰ ਲੈਣੀ ਹੈ, ਸਾਥ ਦੇਣਾ ਵਾ, ਰਾਸ਼ਨ ਘਟਾ ਕੇ ਤੇ ਆਪਾਂ ਜਿਹੜੇ ਉਹਨਾਂ ਦੇ ਪੈਲੀਆਂ ਪੱਧਰੀਆਂ ਕਰਵਾਉਣੀਆਂ ਵਾ, ਤੇਲ ਦੀ ਸੇਵਾ ਕਰਨੀ ਆ, ਠੀਕ ਆ ਜੀ, ਉਹਨਾਂ ਦੇ ਡਾਈ ਦੀ ਸੇਵਾ ਕਰਨੀ ਆ, ਉਹਨਾਂ ਦੇ ਬੀਜਾਂ ਦੀ ਸੇਵਾ ਕਰਨੀ ਆ। ਤੇ ਇਸ ਟਾਈਮ ਫਿਰੋਜ਼ਪੁਰ ਏਰੀਏ ਦੇ ਜਿਹੜੇ ਪਿੰਡ ਵਾ ਉਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਆ। ਤੇ ਅਗਲੇ ਬੰਨੇ ਉਹ ਜਿਹੜੇ ਹੋਰ ਦਰ ਖੋਲ੍ਹੇ ਆ, ਇਸ ਟਾਈਮ ਮੈਂ ਲਗਭਗ ਵਿਚਕਾਰ ਆ ਚੱਲਿਆ ਵਾਂ, ਜਿਹੜਾ ਵਾ ਹਰੀਕੇ ਵਾਲਾ ਜਿਹੜਾ ਪੁਰਾਣਾ ਪੁਲ ਵਾ ਉਹਦੇ ਵਿਚਕਾਰ ਆ ਚੁੱਕਾ ਵਾਂ। ਪਰ ਜਿਹੜੇ ਦਰ ਵਾ ਇੱਧਰ ਤੁਸੀਂ ਦੇਖ ਸਕਦੇ ਜੇ ਕਿ ਕਾਫੀ ਛੱਡੇ ਗਏ ਆ, ਕਾਫੀ ਖੋਲ੍ਹੇ ਗਏ ਆ। ਤੇ ਜਿਹੜੀ ਪਾਣੀ ਦੀ ਸਪੀਡ ਵਾ ਉਹ ਵੀ ਬਹੁਤ ਡਰਾਉਣੀਆਂ ਤਸਵੀਰਾਂ ਪੁਰਾਣੀ ਪਾਣੀ ਦੀਆਂ ਵਾ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਆ ਅੱਜ ਮੇਰੇ ਨਾਲ ਬਣੇ ਰਹੋ ਲਾਈਨ ਦੇ ਵਿੱਚ। ਆ ਵੇਖੋ ਕਿੱਦਾਂ ਪਾਣੀ ਦੇ ਭਿਆਨਕ ਮੰਜ਼ਰ ਤੁਸੀਂ ਦੇਖ ਸਕਦੇ ਜੇ। ਇੱਧਰ ਦੇਖੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਪਾਣੀ ਦੇ ਭਿਆਨਕ ਮੰਜ਼ਰ ਹਰੀਕੇ ਦਰਿਆ ਦੇ ਤੁਹਾਨੂੰ ਦਿਖਾ ਰਿਹਾ ਵਾਂ ਅੱਜ ਦੀਆਂ ਲਾਈਵ ਤਸਵੀਰਾਂ। ਤੇ ਆਹ ਦੇਖੋ, ਆਹ ਵੇਖੋ, ਇੱਕ ਵਾਰੀ ਫੇਰ ਵੇਖੋ, ਵਾਹਿਗੁਰੂ ਭਲਾ ਕਰੇ। ਇਹ ਹਰੀਕੇ ਦਰਿਆ ਦੇ ਜਿਹੜੇ ਆ ਹਜੇ ਵੀ ਜਿਹੜੇ ਮੰਜ਼ਰ ਵਾ ਹਜੇ ਵੀ ਆਮ ਨਹੀਂ ਆ, ਹਜੇ ਵੀ ਕਾਫੀ ਡਰਾਉਣੇ ਆ। ਮਹੀਨਾ ਇੱਕ ਹੋ ਗਿਆ ਵਾ ਦਰਿਆਵਾਂ ਨੂੰ ਹੜ੍ਹ ਆਏ ਨੂੰ, ਦਰਿਆਵਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਏ ਨੂੰ, ਪਰ ਹਜੇ ਵੀ ਜਿਹੜੀ ਆ ਸੁੱਖ ਦੀ ਜਿਹੜੀ ਆ ਘੜੀ ਹਜੇ ਵੀ ਨਹੀਂ ਆਈ। ਆ ਵੇਖੋ ਤੁਸੀਂ ਕਿੰਨਾ ਜ਼ਿਆਦਾ ਪਾਣੀ ਆ, ਆ ਤੁਸੀਂ ਦੇਖ ਸਕਦੇ ਜੇ ਮੇਰੇ ਸਾਹਮਣੇ ਬਹੁਤ ਜ਼ਿਆਦਾ ਪਾਣੀ ਆ, ਬਹੁਤ ਜ਼ਿਆਦਾ ਤੇਜ਼ ਵਾ, ਬਹੁਤ ਜ਼ਿਆਦਾ ਇਹਦੀ ਪਾਣੀ ਦੀ ਸਪੀਡ ਵਾ ਜੀ। ਲਾਗੇ ਜਾ ਕੇ ਤੁਹਾਨੂੰ ਮੈਂ ਦਿਖਾ ਰਿਹਾ ਵਾਂ ਵੀਰਾਂ ਨੂੰ ਆ ਜਿਹੜੇ ਪਾਣੀ ਦੇ ਜਿਹੜੇ ਮੰਜ਼ਰ ਆ ਉਹ ਹਜੇ ਵੀ ਬਹੁਤ ਜ਼ਿਆਦਾ ਡਰਾਉਣੇ ਆ, ਬਹੁਤ ਜ਼ਿਆਦਾ ਅਣਸੁਖਾਵੇਂ ਆ। ਆ ਤੁਸੀਂ ਦੇਖ ਸਕਦੇ ਜੀ, ਅਜੇ ਦੇਖੋ, ਵਾਹਿਗੁਰੂ ਭਲਾ ਕਰੇ। ਇਹ ਇਸ ਟਾਈਮ ਮੈਂ ਦਰਿਆ ਦੇ ਜਿਹੜਾ ਪੁਲ ਵਾ ਉਹਦੇ ਵਿਚਕਾਰ ਖੜਾ ਵਾਂ ਜੀ। ਸਾਰੇ ਬੰਨੇ ਪਾਣੀ ਹੀ ਪਾਣੀ ਆ। ਦੇਖੋ ਜਦੋਂ ਸੰਗ ਜੀ ਅਸੀਂ ਇੱਥੇ ਐਂ ਦੀ ਲੰਘਦੇ ਰਹੀਦਾ ਹੁੰਦਾ ਵਾ, ਮਤਲਬ ਕਿ ਜਦੋਂ ਹੜ੍ਹ ਨਹੀਂ ਆਏ ਹੁੰਦੇ, ਜਦੋਂ ਐਂ ਦੀ ਲੰਘੀਦਾ ਵਾ ਤੇ ਜਿਹੜਾ ਆਹ ਦਰਿਆ ਵਾ ਜਿਹੜਾ ਮੇਰੇ ਮਗਰ ਤੁਸੀਂ ਦੇਖ ਰਹੇ ਜੇ, ਇੱਥੇ ਬਹੁਤ ਨਿੱਕੀ ਜਿਹੀ ਇੱਕ ਡੰਡੀ ਜਾਂਦੀ ਹੁੰਦੀ ਆ ਪਾਣੀ ਦੀ ਲਹਿੰਦੇ ਵੱਲ ਨੂੰ, ਠੀਕ ਆ ਜੀ, ਤੇ ਬਹੁਤ ਘੱਟ ਪਾਣੀ ਹੁੰਦਾ ਵਾ। ਪਰ ਇਸ ਟਾਈਮ ਤੁਸੀਂ ਦੇਖ ਸਕਦੇ ਜੇ ਕਿ ਜਿੱਧਰ ਵੀ ਤੁਹਾਡੀ ਨਿਗਾਹ ਵੱਜੂਗੀ ਪਾਣੀ ਹੀ ਪਾਣੀ ਆ, ਠੀਕ ਹੈ ਜੀ, ਸਾਰੇ ਬੰਨੇ ਪਾਣੀ ਹੀ ਪਾਣੀ ਆ। ਇਹਨੇ ਮਾਲਵੇ ਦੇ ਪਤਾ ਨਹੀਂ ਕਿੰਨੇ ਪਿੰਡ ਡੁੱਬੇ ਆ ਇਸ ਪਾਣੀ ਨੇ, ਠੀਕ ਹੈ ਜੀ। ਤੇ ਜਿਹੜੇ ਹਾਲਾਤ ਵਾ ਹਜੇ ਵੀ ਐਵੇਂ ਦੇ ਆ ਲੋਕਾਂ ਦੇ ਕਿ ਲੋਕਾਂ ਦਾ ਮਾਲ ਡੰਗਰ ਭੁੱਖਾ ਵਿਚਾਰਿਆਂ ਦਾ, ਲੋਕਾਂ ਦੇ ਘਰਾਂ ਦੇ ਜਿਹੜੇ ਆ ਜਿਹੜੇ ਲੈਂਟਰ ਆ ਉਹ ਡਿੱਗ ਚੁੱਕੇ ਆ, ਲੋਕਾਂ ਦੇ ਬਾਲੇ ਡਿੱਗ ਚੁੱਕੇ ਆ। ਤੇ ਇੱਕ ਪਰਸੋਂ ਸਾਡੇ ਇੱਥੇ ਮਾਲਵੇ ਦੇ ਵਿੱਚ ਪਿੰਡ ਵਾ ਟੱਲੀ ਗੁਲਾਮ, ਉੱਥੇ ਇੱਕ ਵੀਰ ਦੀ ਡੈਥ ਹੋ ਚੁੱਕੀ ਆ ਆ ਪਾਣੀ ਦੇ ਵਿੱਚ ਡੁੱਬਣ ਦਾ ਕਰਕੇ ਜੀ। ਆਹ ਦੇਖੋ, ਮੈਂ ਤੁਹਾਨੂੰ ਲਾਸਟ ਤੱਕ ਜਾ ਕੇ ਵਿਖਾਊਂਗਾ ਤੇ ਮੈਂ ਅੱਧ ਦੇ ਵਿੱਚ ਆ ਚੁੱਕਾ ਵਾਂ, ਲਾਸਟ ਤੱਕ ਜਾ ਕੇ ਦਿਖਾਊਂਗਾ। ਮੇਰੇ ਨਾਲ ਬਣੇ ਰਹੋ ਸੰਗ ਜੀ ਵੀਡੀਓ ਦੇ ਵਿੱਚ। ਤੇ ਸਾਡੇ ਕੋਲ ਰੋਜ਼ ਵੀਡੀਓ ਇਸ ਕਰਕੇ ਨਹੀਂ ਪਈਆਂ ਕਿ ਵੀਰ ਭਰਾ ਕਹਿੰਦੇ ਆ ਕਿ ਵੀਰ ਜੀ ਤੁਸੀਂ ਵੀਡੀਓ ਨਹੀਂ ਪਾਈਆਂ। ਕਾਰਨ ਇਹ ਸੀਗਾ ਕਿ ਮੈਂ ਚਲੇ ਗਿਆ ਸੀ ਪਾਣੀਆਂ ਦੇ ਵਿੱਚ, ਜਿੱਧਰ ਮਾਲਵੇ ਸਾਈਡ ਪਾਣੀ ਆਏ ਆ, ਤੇ ਉੱਥੋਂ ਰੋਜ਼ ਸੰਗਤ ਦੀਆਂ ਜਿੰਨੇ ਜੋਗੇ ਹੈਗੀਆਂ ਵੀਡੀਓ ਬਣਾ ਕੇ ਪਾਉਂਦੇ ਸੀ, ਜਿਹਦਾ ਕਰਕੇ ਮੈਂ ਹੈਡ ਤੇ ਨਹੀਂ ਆਇਆ। ਇੱਕ ਠੀਕ ਵੀ ਨਹੀਂ ਸੀਗਾ, ਥੋੜਾ ਬਿਮਾਰ ਹੋ ਗਿਆ ਸੀਗਾ, ਇਹਦਾ ਕਰਕੇ ਵੀਡੀਓ ਨਹੀਂ ਪਾਈਆਂ ਜੀ। ਤੇ ਹੁਣ ਅੱਜ ਦੀ ਜਿਹੜੀ ਜਾਣਕਾਰੀ ਆ ਉਹ ਸੰਗਤ ਨਾਲ ਆਪਾਂ ਸਾਂਝੀ ਕਰ ਰਹੇ ਹਾਂ ਤੇ ਇਸ ਟਾਈਮ ਲਾਈਵ ਹੋ ਕੇ ਹਰੀਕੇ ਹੈਡ ਦੇ ਉੱਪਰੋਂ ਤੁਹਾਨੂੰ ਸੰਗਤ ਜੀ ਦਿਖਾ ਰਹੇ ਹਾਂ, ਸਾਰੇ ਦਰ ਵਿਖਾ ਰਹੇ ਹਾਂ। ਤੁਸੀਂ ਆਪ ਜਾਇਜ਼ਾ ਲਾ ਲਿਓ ਕਿ ਪਾਣੀ ਦਾ ਜਿਹੜਾ ਵਹਾਅ ਵਾ ਉਹ ਕਿੰਨਾ ਕੁ ਵਧਿਆ ਵਾ ਤੇ ਕਿੰਨਾ ਕੁ ਘਟਿਆ ਵਾ, ਤੇ ਜਿਹੜੇ ਪਲ ਵਾ ਇਸ ਟਾਈਮ ਕਿੰਨੇ ਕੁ ਸਹੀ ਆ ਤੇ ਕਿੰਨੇ ਕੁ ਗਲਤ ਵਾ ਜੀ। ਆ ਤੁਹਾਨੂੰ ਲਾਸਟ ਜਾ ਕੇ ਅੱਗੇ ਜਾ ਕੇ ਦਿਖਾਉਣਾ ਵਾ। ਤੇ ਵਾਹਿਗੁਰੂ ਭਲਾ ਹੀ ਕਰੇ ਤੇ ਛੇਤੀ ਤੋਂ ਛੇਤੀ ਸਾਡਾ ਜਿਹੜਾ ਜਨਜੀਵਨ ਆ ਉਹ ਆਮ ਵਰਗਾ ਹੋਵੇ ਤੇ ਐਦਾਂ ਹੀ ਪੰਜਾਬ ਹੱਸਦਾ ਖੇਡਦਾ ਰਵੇ। ਆ ਕਈ ਤੁਸੀਂ ਵੀਰ ਭਰਾ ਵੇਖ ਸਕਦੇ ਜੇ ਕਿ ਖਲੋ ਖਲੋ ਕੇ ਪਾਣੀ ਦਾ ਜਾਇਜ਼ਾ ਲੈ ਰਹੇ ਆ, ਪਾਣੀ ਵੇਖ ਰਹੇ ਆ। ਤੇ ਹਾਂ, ਤੁਸੀਂ ਮੇਰੇ ਅੱਖਾਂ ਸਾਹਮਣੇ ਦੇਖ ਸਕਦੇ ਜੇ। ਤੇ ਇੱਥੇ ਹੀ ਜਿਹੜੇ ਦਰ ਵਾ ਹੋਰ ਜਿਹੜੇ ਅੱਗੇ ਜਾ ਕੇ ਆ ਗਏ ਆ, ਇਹ ਵੀ ਦਰ ਕਾਫੀ ਖੋਲੇ ਆ ਜੀ। ਇਹ ਵੀ ਤੁਹਾਨੂੰ ਮੈਂ ਲਾਗੋਂ ਦਿਖਾ ਦੇਣਾ ਵਾ। ਇੱਥੇ ਪਾਣੀ ਵੀ ਕਾਫੀ ਤੇਜ਼ ਹੈ ਜੀ। ਆਹ ਦਰ ਵਾ ਜਿਹੜਾ, ਇੱਥੇ ਵੀ ਕਾਫੀ ਪਾਣੀ ਤੇਜ਼ ਆ, ਜਿੱਥੋਂ ਵੀਰ ਆ ਖਲੋ ਖਲੋ ਕੇ ਵੇਖ ਰਹੇ ਆ। ਤੇ ਵਾਹਿਗੁਰੂ ਭਲਾ ਕਰੇ। ਆ ਤੁਹਾਨੂੰ ਦਿਖਾ ਦੇਵਾਂ, ਇਹ ਦਰ ਵੀ ਜਿਹੜਾ ਵਾ ਇਹ ਵੀ ਕਾਫੀ ਖੋਲਿਆ ਵਾ ਤੇ ਪਾਣੀ ਆ ਜਿਹੜਾ ਬਹੁਤ ਜ਼ਿਆਦਾ ਜਿਹੜਾ ਸਪੀਡ ਦੇ ਵਿੱਚ ਲੰਘ ਰਿਹਾ ਵਾ ਲਾਗੋਂ ਦੀ। ਆ ਵੀਰ ਜਿਹੜੇ ਆ ਲਾਗੇ ਜਿਹੜੇ ਦਰਿਆ ਦੀ ਕੰਡੀਸ਼ਨ ਵੇਖ ਰਹੇ ਆ, ਇੱਥੇ ਕੰਮ ਕਰਦੇ ਆ ਵੀਰ ਹੁਣੀ। ਤੁਹਾਨੂੰ ਲਾਗੇ ਜਾ ਕੇ ਮੈਂ ਦਿਖਾਉਣਾ ਵਾ ਤੁਹਾਨੂੰ। ਜਿਹੜੇ ਉਹ ਅਗਲੇ ਦਰ ਵਾ, ਲਾਸਟ ਵਾਲੇ ਦਰ ਵਾ, ਉਹ ਬੰਦ ਵਾ ਜੀ, ਉਹ ਦਰ ਬੰਦ ਵਾ। ਚਲੋ ਕੁਝ ਨਾ ਕੋਈ ਤੇ ਜਿਹੜੀ ਸਥਿਤੀ ਆ ਕੁਝ ਨਾ ਕੋਈ ਤੇ ਸਹੀ ਆ, ਕੋਈ ਨਾ ਕੋਈ ਤੇ ਜਿਹੜੀ ਘਟਨਾ ਵਾ ਸੁਖਾਵੀਆਂ ਵਾ। ਤੇ ਜਿਹੜੇ ਇਹ ਲਾਸਟ ਵਾਲੇ ਦਰ ਵਾ ਇਹ ਬੰਦ ਵਾ, ਤੇ ਇਹ ਕੱਲ ਵੀ ਤੁਹਾਨੂੰ ਦਿਖਾਏ, ਇਹ ਵੀ ਬੰਦ ਵਾ। ਇੱਕ ਦਰ ਇਹਨਾਂ ਦੇ ਵਿੱਚੋਂ ਚੱਲਦਾ ਪਿਆ ਵਾ, ਉਹ ਲਾਸਟ ਜਾ ਕੇ ਤੁਹਾਨੂੰ ਦਿਖਾ ਦਿੰਦਾ। ਅਗਲੇ ਬੰਨੇ ਸੰਗ ਜੀ ਉਹ ਨਹਿਰਾਂ ਆ ਜਾਣੀਆਂ ਵਾ ਜਿਹੜੀਆਂ ਰਾਜਸਥਾਨ ਜਾਂਦੀਆਂ ਵਾ, ਤੇ ਉਹ ਗੁਰਦੁਆਰਾ ਸਾਹਿਬ ਵਾ। ਤੁਹਾਨੂੰ ਲਾਗੇ ਜ਼ੂਮ ਕਰਕੇ ਦਿਖਾ ਦਿੰਦਾ। ਇਹ ਗੁਰਦੁਆਰਾ ਸਾਹਿਬ ਨਾਨਕਸਰ ਸਾਹਿਬ ਹਰੀਕੇ ਪੱਤਨ ਤੋਂ, ਠੀਕ ਹੈ ਜੀ। ਤੇ ਆਹ ਜਿਹੜੀਆਂ ਪੁਲ ਵਾ ਜਿਹੜਾ ਉਹ ਅਗਲਾ ਪੁਲ ਵਾ, ਉਹ ਨਹਿਰਾਂ ਦਾ ਪੁਲ ਵਾ ਜੀ। ਤੇ ਤੁਹਾਨੂੰ ਦੱਸ ਦੇਵਾਂ ਕਿ ਆਹ ਜਿਹੜਾ ਵਾ ਦਰ ਵਾ ਇਹ ਖੋਲਿਆ ਵਾ। ਬਾਕੀ ਇਧਰਲੇ ਬੰਨੇ ਵਾਲੇ ਜਿਹੜੇ ਮਾਲਵੇ ਤੋਂ ਦਰ ਸ਼ੁਰੂ ਹੁੰਦੇ ਆ, ਉਹ ਦਰ ਲਗਭਗ ਸਾਰੇ ਬੰਦ ਵਾ ਜੀ, ਤੇ ਆਹ ਦਰ ਖੋਲਿਆ ਵਾ ਜੀ। ਸੋ ਇਹ ਸੀ ਅੱਜ ਦੀ ਸਾਂਝੀ ਅਪਡੇਟ। ਜੇਕਰ ਤੁਹਾਨੂੰ ਇਹ ਵੀਡੀਓ ਸਹੀ ਲੱਗੇ ਤਾਂ ਇਸ ਪੇਜ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਬਾਕੀ ਸਾਂਝੀ ਰੋਜ਼ ਦੀ ਰੋਜ਼ ਇਸ ਵੀਡੀਓ ਨੂੰ, ਇਸ ਦਰਿਆ ਦੀਆਂ ਕੰਡੀਸ਼ਨਾਂ ਨੂੰ ਜਾਣਨ ਵਾਸਤੇ, ਰੋਜ਼ ਦੀ ਰੋਜ਼ ਵੀਡੀਓ ਵੇਖਣ ਵਾਸਤੇ ਇਸ ਪੇਜ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।